ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਿਨ ਚੌਥਾ ਤੇ ਗੱਲ ਇੱਦਾਂ ਬਣੀ ਆ ਕਿ ਮੌਸਮ ਸੀਗਾ ਖਰਾਬ ਸਵੇਰੇ ਤੇ ਸਰਪਾਸ ਤਾਂ ਹੋਇਆ ਨਹੀਂ। ਥੋੜ੍ਹਾ ਜਿਹਾ ਆਓ ਹੀ ਆ ਸਰਪਾਸ, 200 ਮੀਟਰ ਤੋਂ ਰਹਿ ਗਿਆ, ਕਿਉਂਕਿ ਵੈਦਰ ਕੰਡੀਸ਼ਨ ਇਸ ਲਈ ਸਹੀ ਨਹੀਂ ਸੀਗੇ। ਇਸ ਲਈ ਆਪਾਂ ਇੱਥੇ ਰਾਤ ਕੈਂਪਿੰਗ ਕੀਤੀ ਸੀ। ਸਵੇਰ ਦੀ ਹਵਾ ਬਹੁਤ ਚੱਲੀ ਜਾ ਰਹੀ ਹੈ, ਸ਼ਾਇਦ ਆਵਾਜ਼ ਵੀ ਤੁਹਾਨੂੰ ਸ਼ਾਇਦ ਹੀ ਆਵੇ। ਆਪਾਂ ਇੱਥੇ ਥੱਲੇ ਨੂੰ ਜਾ ਰਹੇ ਹਾਂ, ਜੇਬ ਭਰ ਕੇ ਥੱਲੇ ਜਾ ਕੇ ਦੇਖਦੇ ਹਾਂ। ਗ੍ਰਹਿਣ ਦਾ ਇਰਾਦਾ, ਗ੍ਰਹਿਣ ਰੁਕਾਂਗੇ ਅੱਜ ਤੇ ਵਾਪਸੀ ਆਵਾਂਗੇ। ਇੱਥੇ ਤੱਕ ਆਏ, ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਸਭ ਵਧੀਆ ਸੀਗਾ। ਤੇ ਬਾਕੀ ਅਗਲੀ ਵਿਉਂਤਬੰਦੀ ਅੱਗੇ ਜਾ ਕੇ ਦੱਸਦੇ ਹਾਂ ਜੀ। ਆਹੋ, ਰਾਤ ਦੀ ਸਨੋਫਾਲ ਨੇ ਬਹੁਤ ਕੰਮ ਖਰਾਬ ਕੀਤਾ, ਰਸਤਾ ਹੀ ਮੁੱਕ ਗਿਆ।
ਬਹੁਤ ਤਿਲਕਣਾ ਬਹੁਤ ਜ਼ਿਆਦਾ,
ਸਾਈਡ ਕਰਕੇ ਆਉਣਾ ਪੈ ਰਿਹਾ। ਉਹ ਨਿਆਣੇ ਆ ਉੱਪਰ ਵਿਚਾਰੇ ਹੱਲੇ ਆ ਰਹੇ ਆ।
ਦੰਦ ਭੱਜਣ ਵਾਲਾ ਕੰਮ ਹੋਇਆ।
ਇੱਥੇ ਰੁਕ ਜੀ, ਇੱਥੇ ਤੁਰਨਾ ਉੱਥੇ ਅੱਗੇ ਅੱਗੇ ਅੱਗੇ, ਮਤਲਬ ਕੋਈ ਹੈ ਇੱਥੋਂ ਅੱਗੇ ਅੱਗੇ ਥੋੜਾ ਬਹਿ ਕੇ ਆਈ।
ਭਰਾ ਬਹਿ ਕੇ ਆ,
ਸਟਿੱਕ ਮੂਹਰੇ ਰੱਖੀ ਆਪਣੀ, ਸਟਿੱਕ ਮੂਹਰੇ।
ਇੱਕ ਮੋਰੇ ਰੱਖ ਡੱਕ ਜੀ ਲਾਉਣ ਨੂੰ।
ਅੱਛਾ, ਇੱਥੇ ਖੜ ਜਾ, ਇੱਥੇ ਖੜ ਜਾ। ਬੂਟ ਜਿਹੜੇ ਨਾ ਐ ਪੱਥਰਾਂ 'ਚ ਮਾਰ ਕੇ ਬੂਟ ਝਾੜ ਦੇਣਾ ਥੱਲੇ, ਧੱਕਾ ਨਾ ਪਵੇ। ਬਸ ਬਸ ਬਸ, ਰੁਕ ਜਾ। ਗਗਨ ਆ ਰਿਹਾ। ਗਗਨ ਬਿਲਕੁਲ ਹੌਲੀ। ਹਾਂ, ਪੈਰਾਂ ਭਾਨੇ ਬਹਿ ਕੇ ਸਟਿੱਕ ਮੂਹਰੇ ਰੱਖ ਦੋਨਾਂ ਹੱਥਾਂ ਫੜ ਕੇ। ਹਾਂ ਸ਼ਾਬਾ, ਬਹੁਤ ਸੋਹਣਾ, ਬਹੁਤ ਸੋਹਣਾ।
ਧਿਆਨ ਨਾਲ ਆਵੀਂ ਥੋੜਾ ਜਿਹਾ ਇੱਧਰ ਭਰਾ, ਖੱਡ ਜਿਹੀ ਆ ਮੈਂ।
ਖੜਨ ਦੀ ਕੋਸ਼ਿਸ਼ ਨਾ ਕਰੀ, ਖੜਨ ਦੀ ਕੋਸ਼ਿਸ਼ ਨਾ ਕਰੀ, ਖੜਨ ਦੀ ਕੋਸ਼ਿਸ਼ ਨਾ ਕਰੀ ਬਸ। ਠੀਕ ਹੈ, ਠੀਕ ਹੈ, ਬਹੁਤ ਸੋਹਣਾ। ਹਜੇ ਸਟੈਪ ਬਣੇ, ਸਟੈਪ ਫੋਲੋ ਕਰ, ਇੱਥੇ ਸਟੈਪ ਬਣੇ ਆ। ਕੋਈ ਨਹੀਂ, ਥੋੜਾ ਥੋੜਾ ਸਲਾਈਡ ਕਰ, ਥੋੜਾ ਥੋੜਾ ਬਾਈ। ਇੰਨਾ ਵੀ ਧਿਆਨ ਰੱਖੀ, ਆਪਣੀ ਸਪੀਡ ਨਾ ਵਧਣ ਦੀ ਸਲਾਈਡ ਵੇਲੇ।
ਗਾਲਾਂ ਨਿਕਲੀ ਜਾਂਦੀ ਹੈ ਵਿੱਚ, ਕੱਟ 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 ਦੇਈ,
ਨਿਕਲੀ ਜਾਣ ਗਾਲਾਂ, ਕੋਈ ਚੱਕਰ ਨਹੀਂ। ਗਾਲਾਂ ਲਈ ਭਾਜੀ ਬਹੁਤ ਬਹੁਤ ਮਾਫੀ, ਕਿਉਂਕਿ ਗਾਲਾਂ ਜਿਹੜੀਆਂ ਨਾ ਉਹ ਆਦਤ ਪੈ ਗਈ ਆ ਥੋੜੀ ਜਿਹੀ ਮਾੜੀ ਆਦਤ।
ਹੌਲੀ ਹੌਲੀ ਹਟਾਵਾਂਗੇ।
ਹਟਾਵਾਂਗੇ, ਸੁਧਾਰਾਂਗੇ ਇਹਨੂੰ ਕਿ ਕੈਮਰੇ ਵਿੱਚ ਗਾਲਾਂ ਨਾ ਕੱਢੀਆਂ ਜਾਣ, ਇਸ ਲਈ ਉਹਦੇ ਲਈ ਬਹੁਤ ਬਹੁਤ ਮਾਫੀ।
ਆਇਆ ਆਇਆ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ। ਉਹ ਪੁੱਠਾ ਪੰਗਾ ਲੈ ਲਿਆ ਜੱਟੀਏ, ਹੱਥ ਬੋਕਦੇ ਸਿੰਘਾਂ ਨੂੰ ਪਾ ਕੇ। ਉਹ ਹਿਸਾਬ ਤਾਂ ਹੋਇਆ ਪਿਆ।
ਸਹੀ ਗੱਲ ਆ।
ਮਹਿੰਦਰਾ, ਉਹ ਦੇਖੀ ਫਿਲਮ ਇੱਕ, ਇਹ ਜੋ ਆਲੀਆ ਭੱਟ ਕਹਿੰਦੀ ਹੁੰਦੀ, ਮੁਝੇ ਘਰ ਜਾਣਾ ਹੈ।
ਬਸ ਉਹ ਹਿਸਾਬ ਹੋਇਆ, ਉਹ ਹਿਸਾਬ ਹੋਇਆ।
ਘਰ ਜਾਣ ਨੂੰ ਮਨ ਕਰਦਾ ਬਾਹਲਾ।
ਇਹ ਦੋ ਕੁ ਦਿਨ ਹੀ ਵਧੀਆ ਲੱਗਦੇ ਪਹਾੜ ਪਹੂੜ ਜਿਹੇ, ਮੁੜ ਕੇ ਬੰਦਾ।
ਇਹ ਜਿੱਥੇ ਆਪਾਂ ਆਏ ਜ਼ਿਆਦਾ ਖਤਰਨਾਕ ਆ, ਮਾਊਂਟ ਐਵਰੈਸਟ ਹੀ ਬਣਾਇਆ ਪਿਆ ਚੋਬਰਾਂ ਨੇ।
ਸਹੀ ਗੱਲ ਆ।
ਕੋਈ ਨਹੀਂ,
ਪਹਾੜ ਮੋਰੇ ਹੋ ਰੱਖ।
ਮੋਰੇ ਸਟਿੱਕ ਰੱਖ, ਸਟਿੱਕ ਰੱਖ, ਮੋਰੇ ਰੱਖਦਾ
ਮੈਂ ਇੱਥੋਂ ਪਤਾ ਕਿੰਨੀ ਤੇਜ਼ ਆਇਆ, ਮੈਂ ਪੱਥਰ 'ਚ ਵੱਜਣਾ ਸੀ ਜ਼ੋਰ ਨਾਲ।
ਦੋ। ਉਹ ਸਟੈਪ ਜਿਹਾ ਬਣਾਉਂਦਾ ਪਿਆ।
ਸਲਾਈਡ ਹੀ ਤੋਂ ਫੇਰ ਕੀਤੀ।
ਥੋੜੀ ਸਾਰ ਕਰਨਾ ਬਣਾ ਇੱਥੋਂ। ਆਇਆ ਆਇਆ ਥੋੜਾ ਜਿਹਾ। ਹਾਂ ਹਾਂ, ਧਿਆਨ ਨਾਲ। ਇੱਥੇ ਬੈਠ ਪਹਿਲਾਂ, ਇੱਥੇ ਆ ਜਾ ਕੇ ਬੈਠ ਮਾੜਾ ਜਿਹਾ।
ਆ ਪਿੱਛੇ ਬੈਗ ਨਹੀਂ ਸੈੱਟ ਆਉਂਦਾ ਸਲਾਈਡ ਨਾ।
ਬੈਗ ਇਦਾਂ ਚੱਕ ਹੀ ਹੋਣਾ ਥੋੜਾ ਜਿਹਾ।
ਬੈਗ ਨੂੰ ਛੱਡ ਦੇ, ਜੋ ਵੀ ਹੁੰਦਾ ਹੋਈ ਜਾਣ ਦੇ। ਹੁਣ ਮੈਂ ਥੱਲੇ ਪਹੁੰਚਣਾ ਕਿਸੇ ਤਰ੍ਹਾਂ। ਥੱਲੇ ਆ ਗਿਆ ਆਪੇ ਡੋਲਣਾ ਕਿ।
ਰਾਤ ਦੀ ਬਰਫ਼ ਇੰਨੀ ਜ਼ਿਆਦਾ ਪੈ ਗਈ ਨਾ, ਕੰਮ ਉਹਨੇ ਖਰਾਬ ਕਰਤਾ ਸਾਰਾ। ਹਲੇ ਸ਼ੁਕਰ ਕਰ ਫਿਰ ਵੀ ਮੂਹਰੇ ਆਉਂਦੇ ਆ ਬੰਦੇ ਯਾਰ, ਕ੍ਰਾਸ ਦੇਣਾ ਪੈਣਾ ਉਹਨਾਂ ਨੂੰ। ਬਾਬਾ ਆਇਆ ਮੁੜ ਮੁੜਨਾ ਆਉਂਦਾ ਨਾ, ਕ੍ਰਾਸ ਦੇਣਾ ਪੈਣਾ। ਪਹੁੰਚ ਗਏ ਰੱਸੀ ਤੇ ਜੀ। ਫੇਰ ਉਹੀ ਕੰਮ, ਇਸ ਵਾਰ ਰੱਸੀ ਵਾਲਾ ਕੰਮ ਜ਼ਿਆਦਾ ਟਫ ਆ ਥੋੜਾ ਜਿਹਾ। ਦੇਖੋ ਬਹੁਤ ਜ਼ਿਆਦਾ ਥੱਲੇ ਨੂੰ ਨਾ ਹਿਸਾਬ ਕਿਤਾਬ ਜਿਹਾ ਨਹੀਂ ਪਤਾ ਲੱਗਦਾ ਪਿਆ। ਦੇਖਦੇ ਆ ਕਰਾਂਗੇ। ਲਓ ਜੀ, ਚਾਹ ਪੀ ਰਹੇ ਆ। ਗਗਨ ਭਾਈ ਚਾਹ ਪੀ ਰਿਹਾ, ਮਹਿੰਦਰ ਕਹਿੰਦਾ ਮੈਂ ਪੀਣੀ ਨਹੀਂ। ਮੈਂ ਵੀ ਰੱਖ ਲਿਆ ਫਿਰ ਦੋ ਕੱਪ ਨਾਲ ਬਿਸਕੁਟ। ਇੱਧਰ ਆਪਣੇ ਬੰਦੇ ਥੋੜੇ ਜਿਹੇ ਜਾਣ, ਜਿਹੜੇ ਜਾਣ ਵਾਲੇ, ਨਵਾਂ ਗਰੁੱਪ। ਇਹ ਢਾਬਾ ਆ ਇੱਕ, ਸਾਰੀ ਬਰਫ ਹੀ ਬਰਫ ਪਈ ਆ ਅੱਗੇ। ਜਰਮਨ ਸ਼ੈਫਰਡ ਟਰੈਕਿੰਗ ਤੇ।
Do you need the cup? Do you need the cup? No, right. Pass the cup. उससे पास, गगना के पास। अच्छा, पी ले। मेरी।
ਹਮ
ये देखिए, एक हमारा बंदा गिर गया।
ਮੈਂ ਐਸਾ ਮਹਿੰਦਰ ਨਹੀਂ, ਜੇ ਤੂੰ ਡਿੱਗ ਜਾਂਦਾ ਨਾ ਜਾਂ ਗਗਨ ਡਿੱਗ ਜਾਂਦਾ, ਮੈਂ ਹੱਥ ਜੋੜ ਦੇਣੇ, ਮੈਂ ਕਿਹਾ ਪਰਮਾਤਮਾ ਦੀ ਮਰਜ਼ੀ ਸੀ, ਆਪਾਂ ਕੁਝ ਨਹੀਂ ਕਰ ਸਕੇ।
ਆ ਦੇਖੋ ਜੀ। ਜੇ ਤੂੰ ਡਿੱਗ ਜਾਂਦਾ, ਮੈਂ ਤੇਰੇ ਪਿੱਛੇ ਹੀ ਛਾਲ ਮਾਰ ਦੇਣੀ ਸੀ।
ਹੈਂ?
ਸਲਾਈਡ ਕਰਦੇ ਇੱਕ ਪਹਿਲਾਂ ਪਹੁੰਚ ਜਾਣਾ ਥੱਲੇ।
ਮੈਂ ਵਿੱਚ ਡਿੱਗਣਾ ਭਰਾਵਾ।
ਇਹ ਟਾਪ ਹੋਣਾ ਜੀ।
ਉਹ ਮੈਂ ਛੱਡ ਗਿਆ ਸੀ ਸਾਥ, ਮੈਂ ਕਿਹਾ ਗਿਆ ਅੱਜ ਨਹੀਂ ਬਚਦਾ, ਪਤਾ ਨਹੀਂ ਪਰ ਕੁਦਰਤੀ ਪੱਥਰ ਹੱਥ ਆ ਗਿਆ, ਕੁਦਰਤੀ, ਤੇ ਬਚ ਗਿਆ।
ਮਰ ਗਿਆ ਤਾਂ ਮਰ ਗਿਆ, ਬਸ ਏਦਾਂ ਹੀ ਹੋਣੀ, ਚੱਲ ਮਰ ਗਿਆ ਤਾਂ ਮਰ ਗਿਆ,
ਇੱਕ ਟਾਈਮ ਤੇ ਮੈਨੂੰ ਲੱਗਾ ਕਿ ਛੱਡ ਦੇ ਦੁਨੀਆ, ਛੱਡ ਦੇ ਪ੍ਰਮਾਤਮਾ, ਕੁਛ ਨਹੀਂ ਰੱਖਿਆ ਇੱਥੇ, ਸਭ ਹੀ ਚੱਲ ਥੱਲੇ ਖਾਈ ਚ, ਚੱਲ ਨਾਲ ਨਾਲ ਬਰਫ਼ ਦੇ।
ਛੱਡ ਦੇ। ਉਹ ਭਰਾਵਾ ਦੋ ਵਾਰੀ ਮੈਂ ਵੀ ਡਿੱਗਣ ਲੱਗਾ ਸੀ।
ਸਾਬੇ ਨੂੰ ਵਾਪਸ ਜਾ ਕੇ ਜ਼ਿੰਦਗੀ ਦੇਖੀ ਕਿੰਨੀ ਵਧੀਆ ਲੱਗਣੀ ਹੈ।
ਉਹ ਮੈਂ ਯਾਰ ਉੱਥੇ ਤੇ ਸੀਗਾ, ਮੈਂ ਉੱਥੇ ਹਿੰਮਤ ਛੱਡ ਗਿਆ। ਮੈਂ ਕਿਹਾ ਵੀ ਖਤਮ ਆ ਕਹਾਣੀ, ਹੁਣ ਨਹੀਂ, ਮੈਂ ਕਿਹਾ ਥੱਲੇ ਉਤਰ ਹੋਣਾ।
ਉਹ ਰੱਸੇ ਵਾਲਾ ਕੰਮ ਬਹੁਤ ਆਹ ਦਿਓ ਅੱਗੇ ਕਿੰਨੀ ਹੇੜ ਦੀ ਹੇੜ ਆਉਂਦੀ ਹੈ।
ਉਹ ਚੱਕਰ ਪਤਾ ਕੀ, ਉਹ ਸਲਾਈਡਿੰਗ ਜਿਹੜਾ ਬੰਦਾ ਸਲਾਈਡ ਕਰ ਦਿੰਦਾ ਨਾ ਇੱਕ ਵਾਰੀ, ਪਿੱਛੇ ਵਾਲਾ ਪਾਥ ਖਰਾਬ ਹੋ ਜਾਂਦਾ।
ਮੈਂ ਕਿਹਾ ਹੁਣ ਜਾਂਦੇ ਲੱਗੇ ਆ।
ਸਾਰਾ ਤਾਂ ਇਹਨੇ ਖਰਾਬ ਕਰਕੇ ਆਂਦਾ।
ਹਾਂ ਉਹ ਬਾਬਾ ਆਪਣਾ ਪਿੱਛੇ ਜਿਹੜਾ ਗਾਈਡ ਤੁਰਿਆ ਉਹ ਵੀ ਡਿੱਗ ਗਿਆ ਜੋ ਤਿੱਚ ਵੱਜਾ,
ਉਹ ਨਹੀਂ ਨਹੀਂ, ਉਹ ਭਰਾਵਾ ਨੂੰ ਹਿਸਾਬ ਬਹੁਤ ਸੀਗਾ।
ਉਹ ਡਿੱਗਿਆ ਹੀ ਉਹ।
ਡਿੱਗਿਆ ਪਰ ਬਚ ਗਿਆ ਉਹ ਸਲਿੱਪ ਜਾ।
ਉਹ ਡਿੱਗਿਆ ਨਹੀਂ, ਸਲਿੱਪ ਕੀਤਾ, ਉਹ ਸਲਿੱਪ ਕੀਤਾ ਉਹਨੂੰ।
ਉਹਦੇ ਬੂਟ ਦੇਖਿਆ ਕਿਦਾਂ ਦੇ ਸੀਗੇ, ਇੱਕ ਮਾਰ ਬੂਟ ਮਾਰਦਾ ਸੀ ਨਾ, ਜਗ੍ਹਾ ਬਣਾ ਦਿੰਦਾ ਸੀ ਉੱਥੇ ਉਹ।
ਉਹ ਖੜਾ ਦੇਖੀ ਕਿੱਦਾਂ ਹੋਇਆ ਉਹ।
ਉਹ ਬੂਟ ਕੁਛ ਨਹੀਂ, ਨੋਰਮਲ ਸੀਗੇ, ਹਾਰਡ ਸੀਗੇ ਬਟ
ਉਹ ਖੜਾ ਪਤਾ ਕਿੱਦਾਂ ਹੋਇਆ, ਜਿੱਦਾਂ ਐਕਸ਼ਨ ਫਿਲਮਾਂ 'ਚ ਹੀਰੋ ਨਹੀਂ ਖੜਦਾ, ਏਦਾਂ ਖੜਾ ਹੋਇਆ ਉਹ।
ਆਹੋ ਕਹੇ ਕੱਢਦਾ, ਉਹ ਡਿੱਗਿਆ ਨਾਲ ਹੀ ਜਿੱਦਾਂ ਭੈਣ ਚੋ ਸੀਂਹ ਸੱਟੀ ਖੜਾ ਹੋਇਆ ਹੁੰਦਾ।
ਮੈਂ ਕਿਹਾ ਜ਼ਰਾ ਲਾਤਾ ਉਹਨੇ ਪੂਰਾ।
ਯਾਰ ਉਹ ਤੋਂ ਭਾਰ ਨਹੀਂ ਸੀਗਾ ਉਹਦਾ, ਪੈਰ ਨਹੀਂ ਖੁੱਬਦਾ ਸੀ ਵਿੱਚ, ਉਹ ਬਸ ਐ ਨਾ ਉਹ ਜਿਹਾ ਬਣਾਈ ਜਾਂਦਾ ਸੀਗਾ।
ਯਾਰ ਨਿਆਣੇ ਨੂੰ ਲੈ ਕੇ ਤੁਰਿਆ ਸੀ ਨਾ ਉਹ।
ਉਹ ਪਤਾ ਕੀ, ਉਹ ਨਾਲ ਉਹਦੇ ਨਾ ਛੋਟੀ ਜਿਹੀ ਕੁੜੀ ਸੀ।
ਉਹ ਛੋਟੀ ਜਿਹੀ ਕੁੜੀ ਨੇ ਦੇਖਦਾ ਟਰੈਕ ਲਾ ਲਿਆ ਪੂਰਾ ਐਨ।
ਹਾਂ, ਉਹ ਜਦੋਂ ਮਾੜਾ ਮੋਟਾ ਡਿੱਗਦਾ ਸੀ ਨਾ,
ਯਾਰ ਵਾਕਈ ਜਿਹੜਾ ਨਿਆਣਾ ਕਿੰਨਾ ਹਿੰਮਤੀ ਆ, ਕੱਲ ਨੂੰ ਕਿੰਨਾ ਵਧੀਆ ਟਰੈਕਰ ਬਣੂਗਾ ਉਹ।
ਕੁੜੀ ਸਾਹੋ ਸਾਹ ਹੋਈ, ਫੇਰ ਵੀ ਉਹ ਤੁਰੀ ਜਾਵੇ।
ਤੁਰੀ ਜਾਵੇ, ਵਾਕਈ ਸਹੀ ਗੱਲ ਆ।
ਤੁਰੀ ਜਾਵੇ, ਸਹੀ ਗੱਲ। ਬਾਬੇ ਉਹਨੇ ਕੱਲ ਜਦੋਂ ਆਉਂਦੀ ਸੀ ਦੇਖੀ ਆਪਾਂ, ਉਹਨੇ ਬੈਗ ਵੀ ਪਾਇਆ ਸੀ ਨਿੱਕਾ ਜਿਹਾ ਆਪਣੇ।
ਪਾਇਆ ਹੀ ਪਾਇਆ ਹੀ ਨਿੱਕਾ ਜਿਹਾ।
ਹਿੰਮਤੀ ਬੱਚੇ ਆ, ਹਿੰਮਤੀ ਬੱਚੇ।
ਸਾਡੇ ਵਰਗੇ ਨਿਕਲ ਦਿੰਦੇ ਹੁੰਦੇ ਸੀ ਘਰ ਦੇ,
ਸਾਡੇ ਵਰਗੇ 25-25 ਸਾਲ ਤੋਂ ਬਾਅਦ ਆਏ ਆ ਇੱਧਰ, ਪਤਾ ਨਹੀਂ ਕੀ।
ਸਾਡੇ ਵਰਗੇ ਗਰਾਊਂਡ ਤੱਕ ਨਹੀਂ ਜਾਣ ਦਿੰਦੇ ਹੁੰਦੇ ਸੀਗੇ।
ਮੈਂ ਉਹੀ ਕਹਿੰਦਾ 25-25 ਸਾਲ ਬਾਅਦ ਇੱਧਰ ਆਏ ਆ ਦੇਖਣ ਕਿ ਹੈ ਕੀ ਇੱਥੇ। ਉਹ ਦੇ ਲਓ, ਮੈਨੂੰ ਲੱਗਦਾ ਨਹੀਂ 8-9 ਸਾਲ ਦੀ ਮਸੀ ਹੋਣੀ ਕੁੜੀ ਉਹ।
ਤੇ ਸਾਡੇ ਵਰਗੇ ਹੁੰਦੇ ਨਾ ਮਾਈਂਡ ਆਇਆ ਰਸਤ ਲਾ ਲੈਂਦੇ ਇਹਨਾਂ ਨੇ।
ਨਾਲ ਉਹਦੀ ਮੰਮੀ ਵੀ ਸੀਗੀ ਕਰੇ ਨਾ, ਨਾਲ ਡੈਡੀ ਵੀ ਸੀ ਉਹਦਾ, ਸਾਰਾ ਪਰਿਵਾਰ ਹੀ ਤੁਰਿਆ ਸੀ।
ਆਹੋ ਸਾਡੇ ਘਰ ਦੇ ਭਰਾਵਾ ਕਿਤੇ ਕ੍ਰਿਕਟ ਖੇਲਣ ਚੱਲ ਜਾਈਏ, ਘੰਟਾ ਇੱਕ ਲੇਟ ਹੋ ਜਾਈਏ, ਪਿੱਛੋਂ ਲਾਪਾਂ ਦੇ ਹੁੰਦੇ ਕਿ ਕਿੱਥੇ ਗਿਆ, ਇੱਧਰ ਆਓ।
ਸਾਡੇ ਘਰ ਦੇ ਬੰਦਾ ਦੇਖਣ ਨਹੀਂ ਆਉਂਦੇ ਸੀਗੇ।
ਫੋਨ ਨਾ ਬੰਦੇ ਹੀ ਨਾ
ਆਹ ਚਲੋ ਸਹੀ ਆ। ਹੁਣ ਪਾਉਣੀ ਮੈਂ ਕਾਰਵਾਈ ਸਿੱਧੀ ਮਿੰਤਰਾ, ਦੇਖੀ ਜਿੰਨਾ ਜਾਂਦਾ ਮੈਂ ਸਿੱਧੇ ਥੱਲੇ ਨੂੰ।
ਉਹ ਅੱਗੇ ਦੇਖ ਕੇ ਤੁਰੋ, ਭੈਣ ਦੇ ਡਿੱਗ ਨਾ ਜਾਓ।
ਨਹੀਂ ਡਿੱਗਦੇ।
ਉਹ ਤੇ ਲੱਗੇ ਬਾਜਾ ਨਹੀਂ, ਇੱਥੇ ਪੱਥਰ ਆ ਬੜਾ ਵਿੱਚ ਗੱਲ ਆ।
ਹੁਣ ਫੇਰ ਅੱਡੇ ਇਹ ਕਰਦਾ ਇਦਾਂ ਹੀ ਹੁੰਦਾ।
ਹਾਂਜੀ ਹੁਣ ਆਪਾਂ ਪਹੁੰਚ ਗਏ ਆ ਜੀ ਨਗਾਰੂ ਤੋਂ ਮਿੰਥਾਜ।
ਮਿੰਥਾਸ।
ਤੇ ਨਗਾਰੂ ਤੋਂ ਮਿੰਥਾਜ ਦੀ ਚੜ੍ਹਾਈ ਵੀ ਔਖੀ ਆ ਤੇ ਉਤਰਾਈ ਥੋੜ੍ਹੀ ਜ਼ਿਆਦਾ ਔਖੀ ਸੀਗੀ। ਉਹਦਾ ਕਾਰਨ ਇਹ ਸੀਗਾ ਕਿ ਬਰਫ਼ ਪੈ ਗਈ ਰਾਤ, ਤੇ ਬਰਫ਼ ਪੈਣ ਦੇ ਕਾਰਨ ਜਿਹੜੀ ਟ੍ਰੇਲ ਸੀਗੀ ਉਹ ਸਾਰੀ ਮਿਟ ਗਈ, ਵਿੱਚ ਵਿੱਚ ਰਸਤਾ ਵੀ ਆਪ ਬਣਾਉਣਾ ਪਿਆ। ਜਿਸ ਰਸਤੇ ਸਾਰੇ ਕੱਲ੍ਹ ਆਪਾਂ ਚੜ੍ਹੇ ਸੀਗੇ ਉਹ ਚੜ੍ਹਨਾ ਤਾਂ ਔਖਾ ਸੀਗਾ ਹੀ, ਮੇਰੇ ਹਿਸਾਬ ਨਾਲ ਉਤਰਨਾ ਉਹਦੇ ਤੋਂ ਦੁੱਗਣਾ ਔਖਾ ਸੀਗਾ। ਵਿੱਚ ਵਿੱਚ ਫਿਸਲੇ ਵੀ, ਉੱਥੇ ਟਾਈਮ ਲੱਗਾ ਸਾਡਾ। ਮੇਰੇ ਹਿਸਾਬ ਨਾਲ ਉੱਥੇ ਸਾਨੂੰ ਉਸ ਉਨੀ ਕੁ ਚੜ੍ਹਾਈ ਉਤਰਾਈ 'ਤੇ ਸਾਨੂੰ ਘੰਟਾ ਇੱਕ ਲੱਗ ਗਿਆ, ਕਿਉਂਕਿ ਬਰਫ਼ ਦਾ ਕੰਮ ਜ਼ਿਆਦਾ ਹੀ ਵਧੀਆ ਸੀ ਰਾਤ ਦਾ। ਬਾਕੀ ਹੁਣ ਮਿੰਥਾਜ ਪਹੁੰਚੇ ਹਾਂ, ਇਸ ਤੋਂ ਅੱਗੇ ਜਾਵਾਂਗੇ ਗ੍ਰਹਿਣ ਪਿੰਡ। ਗ੍ਰਹਿਣ ਪਿੰਡ ਜਾ ਕੇ ਸਟੇ ਕਰਦੇ ਹਾਂ ਤੇ ਕੱਲ੍ਹ ਨੂੰ ਪੰਜਾਬ ਵੱਲ ਨੂੰ ਚਾਲੇ ਪਾਵਾਂਗੇ।
ਬਾਕੀ ਇਦਾਂ ਆ ਵੀ ਜਿਹੜਾ ਇਹ ਵਲੌਗ ਹੋਊਗਾ, ਵਾਪਸੀ ਦਾ ਵਲੌਗ ਆਪਾਂ ਇੱਕ ਹੀ ਬਣਾਵਾਂਗੇ, ਮਤਲਬ ਕਿ ਇਹ ਲਾਸਟ ਵਲੌਗ ਹੋਊਗਾ। ਬਾਕੀ ਅਗਲੀ ਵੀ ਬੰਦੀ ਦੇਖਦੇ ਹਾਂ ਕੀ ਬਣਦਾ ਅੱਗੇ। ਫਿਲਹਾਲ ਮੌਸਮ ਕਿੰਨਾ ਵਧੀਆ ਆ, ਕਿੰਨਾ ਸ਼ਾਂਤ ਆ, ਮਤਲਬ ਪੱਤਾ ਵੀ ਨਹੀਂ ਹਿਲਦਾ। ਤੇ 15 ਮਿੰਟ ਬਾਅਦ ਵੀ ਮਤਲਬ ਪਤਾ ਨਹੀਂ ਇੱਥੇ ਕਿੰਨਾ ਤੂਫਾਨ ਆ ਜਾਣਾ।
ਇੱਕ ਦੋ ਮਿੰਟਾਂ ਬਾਅਦ ਹੀ। ਹੂੰ।
ਕੁਦਰਤ ਇੱਕ ਟਾਈਮ ਤੇ ਆਪਣੇ ਆਪ ਨੂੰ ਬਹੁਤ ਦੱਸਦੀ, ਮਤਲਬ ਕਿ ਇੱਦਾਂ ਲੱਗਦਾ ਵੀ ਬਹੁਤ ਸੋਹਣੀ ਆ, ਹੁੰਦੀ ਵੀ ਸੋਹਣੀ ਆ, ਇੱਦਾਂ ਦੀ ਗੱਲ ਨਹੀਂ, ਬਟ ਇੱਕ ਟਾਈਮ ਤੇ ਆ ਕੇ ਮਤਲਬ ਕਿ ਇੱਦਾਂ ਲੱਗਦੀ ਕਿ ਇਸ ਤੋਂ ਕਰੋਪ ਕੋਈ ਚੀਜ਼ ਹੈ ਨਹੀਂ ਗੀ। ਮਤਲਬ ਇੱਥੇ ਮੌਸਮ ਦਾ ਹਿਸਾਬ ਕਿਤਾਬ ਲਾਉਣਾ ਬਹੁਤ ਔਖਾ ਆ। ਕਿਸੇ ਟਾਈਮ ਤੇ ਇੰਨੀ ਖੂਬਸੂਰਤੀ ਆ ਤੇ ਕਿਸੇ ਟਾਈਮ ਤੇ ਉਹੀ ਖੂਬਸੂਰਤੀ ਐਂ ਇੱਦਾਂ ਲੱਗਦੀ ਆ ਵੀ ਜਿੱਦਾਂ ਨਾ ਇਸ ਤੋਂ ਬੱਤਰ ਕੋਈ ਚੀਜ਼ ਹੀ ਹੈ ਨਹੀਂ ਗੀ। ਪਰ ਫਿਰ ਵੀ ਜਿਹੜਾ ਐਕਸਪੀਰੀਅੰਸ ਮਿਲਦਾ ਆ ਇਹਨਾਂ ਜਗ੍ਹਾਵਾਂ 'ਤੇ ਘੁੰਮਣ ਦਾ, ਉਹਦਾ ਕੋਈ ਆਪਣਾ ਹੀ ਮਤਲਬ ਆਪਣਾ ਹੀ ਫਨ ਆ, ਇੱਕ ਆਪਣਾ ਹੀ ਵੱਖਰੀ ਐਨਰਜੀ ਆ ਇਸ ਜਗ੍ਹਾ ਦੀ। ਬਾਕੀ ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ। ਹੈਂ ਗਗਨ ਸਟਿੰਗ ਦਈ ਯਾਰ।
ਨਾ ਕਹਿ ਨਜ਼ਾਰੇ ਬਿਆਨ ਕਰ ਸਕਦੇ ਆ, ਨਾ ਹੀ ਆਪਾਂ ਦਿੱਕਤ ਬਿਆਨ ਕਰ ਸਕਦੇ ਆ।
ਨਾ ਨਹੀਂ ਯਾਰ, ਨਹੀਂ ਦਿੱਕਤ ਵੀ ਹੈ, ਨਜ਼ਾਰੇ ਵੀ ਹੈ। ਦਿੱਕਤ ਪਤਾ ਕੀ ਚੱਕਰ ਆ, ਦਿੱਕਤ ਸਿਰਫ ਇਹ ਆ ਵੀ ਮੌਸਮ ਗਲਤ ਹੋ ਗਿਆ, ਮੌਸਮ ਦੀ ਚੋਣ ਗਲਤ ਹੋ ਗਈ।
ਮਈ ਮਹੀਨੇ ਕਰਨਾ ਚਾਹੀਦਾ ਜੀ। ਪਾਣੀ ਬੁਲਾ ਯਾਰ ਹੈਗਾ ਤਾਂ।
ਬਾਕੀ
ਪਾਣੀ ਤੇਰੇ ਵਾਲੇ ਜਾ।
ਮੇਰੇ ਵਾਲੇ ਚੱਲ ਆ ਹੀ ਦੇ ਦੇ।
ਜਿੱਦਾਂ ਮੌਸਮ ਚੇਂਜ ਹੋ ਰਿਹਾ ਨਾ ਅੱਜ ਕੱਲ੍ਹ, ਕੁਛ ਨਹੀਂ ਕਹਿਣਾ ਇਹਦੇ। ਮਈ 'ਚ ਵੀ ਸ਼ਾਇਦ ਮੀਂਹ ਪੈਂਦੇ ਹੁਣ, ਮਈ 'ਚ ਵੀ ਸ਼ਾਇਦ ਬਰਫਾਂ ਪੈ ਜਾਣ।
ਹੂੰ।
ਪਈ ਜਾਂਦੀ ਆ ਬਰਫ ਯਾਰ, ਹਲੇ ਕਿਹੜਾ ਰੁਕੀ ਆ।
ਇਹਦਾ ਯਾਰ ਇਹਦਾ ਕੋਈ ਪ੍ਰੈਡਿਕਸ਼ਨ ਨਹੀਂ। ਤੇ ਦਸੰਬਰ 'ਚ ਬਰਫ਼ ਹੀ ਨਹੀਂ ਪੈਂਦੀ ਇੱਥੇ, ਜਿਹਨਾਂ ਮਹੀਨੇ ਬਰਫ਼ ਪੈਂਦੀ ਉੱਥੇ ਉਦੋਂ ਬਰਫ਼ ਹੀ ਨਹੀਂ ਪੈਂਦੀ ਇੱਥੇ। ਹੁਣ ਇੰਨੀ ਬਰਫ਼ ਆ ਕੇ ਰਹੇ।
ਦੇਖੋ ਖੱਚਰਾਂ ਦਾ ਸਮਾਨ ਜਾ ਰਿਹਾ ਜੀ, ਗੰਢੇ, ਆਲੂ, ਸਿਲੰਡਰ।
ਇੱਧਰ ਹੀ ਕਰ ਦੇਣੀ। ਤੇਰਾ ਕੈਮਰਾ ਪੁੱਠਾ ਕਦੋਂ ਹੁੰਦਾ, ਸਿੱਧਾ ਰੱਖਿਆ ਕਰਤਾ, ਡੰਡੀ ਜਿਹੀ ਦੇਖ ਕਿੱਧਰ ਨੂੰ ਜਾਂਦੀ ਆ। ਹਾਂ ਇੱਥੇ ਰੱਖਿਆ ਕਰ। ਤੇਰੇ ਕਈ ਐਂਗਲ ਵਿੰਗੇ ਬਣੀਆਂ ਵਧੀਆ। ਹੈ ਮਹਿੰਦਰ? ਨਹੀਂ ਮੈਂ ਕਿਹਾ ਗਗਨ ਚੜਦਾ, ਚੜਨ ਵੇਲੇ ਸਭ ਤੋਂ ਪਿੱਛੇ, ਉਤਰਨ ਲੱਗੇ ਸਭ ਤੋਂ ਅੱਗੇ, ਰੁਕਦਾ ਹੀ ਨਹੀਂ ਪਿਆ ਜੇ।
ਬਸ ਕਰਾਤੀ।
ਹਾਏ ਹਾਏ ਓਏ ਹੋਏ, ਬਦੋ ਬਦੀ ਬਦੋ ਬਦੀ। ਕਿੱਦਾਂ ਮਹਿੰਦਰ? ਆ ਹਾਏ ਹਾਏ ਓਏ ਹੋਏ, ਬਦੋ ਬਦੀ ਬਦੋ ਬਦੀ,
ਬੱਦੀ ਅੱਖ ਲੜੀ
ਅੱਖ ਲੜੀ ਬਦੋ ਬਦੀ ਹੱਥ।
ਸਹੀ ਗੱਲ ਆ। ਇਹਦੇ ਬਦੋ ਬਦੀ ਤੇ ਬਦੋ ਬਦੀ ਅੱਗੇ ਵਧੋ, ਬਦੋ ਬਦੀ ਧੱਕਾ ਕਰੋ, ਬਦੋ ਬਦੀ ਰੁਕੋ ਨਾ, ਤੁਰਦੇ ਚਲੋ। ਪਿੰਡ ਬਾਵ ਕਾਲਾ ਚੋਬਰ ਮੂਹਰੇ ਮੂਹਰੇ, ਉਹ ਤੋਂ ਮੂਹਰੇ ਪਿੰਡ ਮਸੀਤੀ ਵਾਲਾ ਚੋਬਰ। ਪੂਰਾ ਨਾਮ ਮਸੀਤ ਪਾਲਕੋਟ, ਮੁੰਡੇ ਦਾ ਨਾਮ ਗਗਨਦੀਪ ਸਿੰਘ। ਕੀ ਬਣ ਗਿਆ ਫੇ? ਗਗਨਦੀਪ ਸਿੰਘ ਮਸੀਤ ਪਾਲਕੋਟ। ਬਾਬਾ ਮੈਂ ਕਹਿੰਦਾ ਅਸੀਂ ਗਲਤ ਆ ਗਏ। ਚਲੋ ਫਿਰ ਬਦੋ ਬਦੀ ਚਲੋ ਫਿਰ। ਇੱਥੇ ਦੀ ਦੇਖਣਾ ਹੱਥ ਪੈਰ, ਹੱਥ ਪੈਰ ਮਾਰ ਕੇ। ਹਾਂਜੀ, ਇਸ ਵਕਤ ਆਪਾਂ ਖੜੇ ਹਾਂ ਕਸੌਲ ਸ਼ਹਿਰ 'ਚ। ਅੱਜ ਮੁੰਡਿਆਂ ਨੇ ਜ਼ੋਰ ਬੜਾ ਲਾਇਆ ਤੇ ਘੱਟੋ ਘੱਟ ਨਹੀਂ 30 ਕਿਲੋਮੀਟਰ ਦਾ ਸਫ਼ਰ ਪੈਦਲ ਤੈਅ ਕਰਕੇ ਨਗਾਰੂ ਤੋਂ ਸਿੱਧਾ ਇੱਥੇ ਆ ਗਿਆ ਕਸੌਲ। ਇੱਥੋਂ ਗ੍ਰੈਂਡ ਪਿੰਡ ਦੀ ਪਾਰਕਿੰਗ ਤੋਂ ਆਪਾਂ ਬਾਏ ਕੈਂਪਰ ਆਏ ਆ ਤੇ ਜ਼ੋਰ ਚੰਗਾ ਲੱਗਾ। ਅੱਜ 8 ਘੰਟੇ ਘੱਟੋ ਘੱਟ ਤੁਰੇ ਹਾਂ ਆਪਾਂ। ਆਪਾਂ ਤੁਰੇ ਸੀਗੇ 9 ਤੋਂ ਲੈ ਕੇ 5 ਵਜੇ ਤੱਕ ਤੁਰੇ ਹਾਂ ਤੇ ਅੱਗੇ ਦੇਖਦੇ ਹਾਂ ਹੁਣ ਜੇ ਬੱਸ ਮਿਲਦੀ ਆ ਤਾਂ ਚੰਡੀਗੜ੍ਹ ਇੱਥੋਂ ਬੱਸ 'ਚ ਆਵਾਂਗੇ ਆਪਣਾ ਭੁੰਤਰ, ਭੁੰਤਰ ਰੋਟੀ ਪਾਣੀ ਖਾ ਕੇ ਉੱਥੋਂ ਬੱਸ ਫੜਾਂਗੇ ਚੰਡੀਗੜ੍ਹ ਦੀ। ਤੇ ਬਸ ਇਹੀ ਵੇਰਵਾ ਸੀ ਅੱਜ ਦਾ। ਥੱਕ ਬਹੁਤ ਹੋਇਆ, ਜ਼ੋਰ ਬਹੁਤ ਲੱਗਾ। 3 ਦਿਨ ਦੀ ਚੜ੍ਹਾਈ ਜਿਹੜੀ ਕੀਤੀ ਸੀ ਉਹ ਉਤਰਨ ਵਕਤ ਆਪਾਂ ਸਿਰਫ ਇੱਕ ਦਿਨ ਹੀ ਲਾਇਆ। ਤੇ ਸਮੈਲ ਜੀ ਆਹੋ ਆਉਂਦੀ ਆ, ਜੇ ਜਲਦਾ ਜਿਹਾ ਹੁੰਦਾ ਨਾ ਕੱਚਾ ਉਹ ਹੋ ਸਕਦਾ ਇੱਥੇ ਕੋਈ ਉਹ ਹੋਵੇ, ਕੀ ਕਹਿੰਦੇ ਹੁੰਦੇ ਉਹਨੂੰ, ਯਾਰਡ, ਕਿਹੜਾ ਯਾਰਡ, ਗਾਰਬੇਜ ਯਾਰਡ, ਅੰਗਰੇਜ਼ੀ ਚ ਗਾਰਬੇਜ ਯਾਰਡ, ਆਹ ਕਬਾੜ ਖਾਨਾ। ਹਾਂ, ਬੋਲ ਵੀ ਨਹੀਂ ਨਿਕਲਦੇ ਪਏ ਚੰਗੀ ਤਰ੍ਹਾਂ, ਫਸਦੀ ਆ ਜਵਾਨ।
ਨਿਕਲਣੇ ਖਾਦਾ ਤਾਂ ਕੁਝ ਨਹੀਂ ਸਵੇਰ ਦਾ।
ਸਵੇਰ ਦਾ ਤੁਰੇ ਆ, ਲਾਲਚ ਸੀਗਾ ਕਿ ਬਾਟ ਕੱਢੀਏ ਜਲਦੀ ਜਲਦੀ ਨਿਕਲੀਏ ਇੱਥੋਂ। ਇੰਨੀਆਂ ਗੱਡੀਆਂ, ਦੁਨੀਆਦਾਰੀ ਦੇਖ ਕੇ ਬੜਾ ਸਕੂਨ ਜਿਹਾ ਵੀ ਮਿਲਦਾ। 3-4 ਦਿਨ ਇਹਨਾਂ ਸਭ ਚੀਜ਼ਾਂ ਤੋਂ ਦੂਰ ਹੀ ਸੀਗੇ ਆਪਾਂ ਤੇ ਵਧੀਆ ਲੱਗਾ।
ਅੱਜ ਜੁੜ ਗਏ ਸੀਗੇ ਆ ਗਏ ਇਹਨਾਂ ਚੀਜ਼ਾਂ ਨਾਲ।
ਹਾਂ, ਸਫ਼ਰ ਬਹੁਤ ਸੋਹਣਾ ਸੀਗਾ, ਖੂਬਸੂਰਤ ਸਫ਼ਰ ਸੀਗਾ। ਤੇ ਇਹੀ ਗੱਲਬਾਤ ਆ ਜੀ ਅੱਜ ਦੀ। ਬਾਕੀ ਦੇਖੋ ਅੱਗੇ ਕੀ ਬਣਦਾ।